ਪਿਆਰੇ ਦੋਸਤੋ, ਮੈਂ SATPAL Singh GiLL ਲੌਂਗੋ ਦੇਵਾ ਤੇ ਅੱਜ ਅਸੀਂ ਤੁਹਾਡੇ ਨਾਲ ਅਸੀਂ ਉਸ ਜਗ੍ਹਾ 'ਤੇ ਖੜ੍ਹੇ ਹਾਂ ਜਿੱਥੇ ਅਸੀਂ ਸਟੇਡੀਅਮ ਦੀ ਸ਼ੁਰੂਆਤ ਕੀਤੀ ਆ ਅਤੇ ਸਰਕਾਰ ਦੀ ਜਿਹੜੀ ਨਸ਼ਾ ਛਡਾਊ ਮੁਹਿੰਮ ਉਹਦਾ ਵੀ ਇੱਕ ਹਿੱਸਾ ਬਣਦੇ ਹੋਏ ਅਸੀਂ, ਕਿਉਂਕਿ ਸਰਕਾਰ ਸਭ ਦੀ ਹੁੰਦੀ ਹੈ, ਮੁੱਖ ਮੰਤਰੀ ਸਭ ਦਾ ਹੁੰਦਾ, ਸਾਰੀਆਂ ਧਿਰਾਂ ਦਾ ਹੁੰਦਾ, ਕਿਸੇ ਇੱਕ ਧਿਰ ਦਾ ਨਹੀਂ ਹੁੰਦਾ। ਪਾਰਟੀ ਬੇਸ਼ੱਕ ਇੱਕ ਵੱਲੋਂ ਜਿੱਤਿਆ, ਪਰ ਮੁੱਖ ਮੰਤਰੀ ਹਰ ਇੱਕ ਦਾ ਹੁੰਦਾ ਜਿਹੜਾ ਪੰਜਾਬ ਦਾ ਬਸ਼ਿੰਦਾ। ਅਤੇ ਇਹਦੇ 'ਚ ਜਿਹੜੀ ਅੱਜ ਦੀ ਸਾਡੀ ਮੇਨ ਜਿਹੜੀ ਹੈਗੀ ਆ ਸਮੱਸਿਆ ਨਸ਼ੇ ਦੀ ਆ, ਕਿਉਂਕਿ ਇੱਕ ਤਾਂ ਨਸ਼ਾ ਉਹ ਆ ਜਿਹੜਾ ਨੌਜਵਾਨ ਟਰੈਪ 'ਚ ਫਸ ਗਏ, ਦੂਜਾ ਨਸ਼ਾ ਹੁੰਦਾ ਗਰਾਊਂਡ ਦਾ। ਜਿਹਨੂੰ ਗਰਾਊਂਡ ਦਾ ਨਸ਼ਾ ਲੱਗ ਗਿਆ ਫਿਰ ਉਹ ਉਸ ਨਸ਼ੇ ਵਾਲੇ ਪਾਸੇ ਨਹੀਂ ਜਾਂਦਾ। ਅਤੇ ਮੈਨੂੰ ਬੜੀ ਖੁਸ਼ੀ ਦੀ ਗੱਲ ਆ, ਸਾਡੇ ਜਿਹੜੇ ਨੌਜਵਾਨ ਬੱਚੇ ਆ ਉਹ ਗਰਾਊਂਡ 'ਚ ਆਉਣਾ ਸ਼ੁਰੂ ਹੋਏ ਆ ਅਤੇ ਅਸੀਂ ਵੀ ਜਿਹੜਾ ਹੈਗਾ ਅਸੀਂ ਛੇਤੀ ਜਿਹੜੀ ਇੱਦੋਂ ਅੱਗੇ ਭਰਤੀ ਹੋਣੀ ਆ ਪੁਲਿਸ ਦੀ, ਅਤੇ ਮੈਂ ਜਿਹੜੇ ਟਰਾਇਲ ਆ ਸ਼ੁਰੂ ਕਰਾਊਂਗਾ, ਕਿਉਂਕਿ ਮੈਂ ਆਪ ਪੁਲਿਸ ਦੀ ਨੌਕਰੀ ਕੀਤੀ ਹੈ ਅਤੇ ਫਰੀ ਆਫ ਕੋਸਟ ਹੋਣਗੇ ਬੇਟੀਆਂ ਬੱਚੀਆਂ ਜੇ ਦੂਸਰੇ ਪਿੰਡੋਂ ਵੀ, ਕਿਉਂਕਿ ਇਹ ਸਟੇਡੀਅਮ ਜਿਹੜਾ ਇਹ ਇਕੱਲਾ ਸਾਡੇ ਲੌਂਗੋ ਦੇ ਪਿੰਡ ਨੂੰ ਨਹੀਂ ਕਵਰ ਕਰਦਾ, ਇਹ ਸਾਡੇ ਚਾਰ ਪਿੰਡ ਆ ਜਿਹੜੇ ਇੱਕੋ ਜਿੰਨੇ ਇੱਥੋਂ ਉਹਨਾਂ ਦੀ ਸੈਂਟੈਂਸ ਪੈਂਦੀ ਹੈ, ਚੂੜ ਚੱਕ, ਵਾੜਾ ਚੈਨ ਸਿੰਘ ਵਾਲਾ, ਉਮਰੀਆਣਾ, ਸਾਡਾ ਪਿੰਡ ਅਤੇ ਦੌਲਤਪੁਰਾ ਉੱਚਾ ਨੀਵਾਂ। ਅਤੇ ਹੁਣ ਮੈਂ ਮੇਰੇ ਪਿੰਡ ਦੇ ਜਿਹੜੇ ਬੱਚੇ ਆ ਸਾਰੇ ਇਹ ਇਹ ਤੁਹਾਡੇ ਨਾਲ ਸਾਰੇ ਆਪਣੀਆਂ ਵਿਚਾਰ ਰੱਖਣਗੇ। ਅਤੇ ਇਹ ਜਿਹੜਾ ਗਰਾਊਂਡ ਆ, ਚਲੋ ਥੋੜ੍ਹੀ ਜਿਹੀ ਸਾਨੂੰ ਦਿੱਕਤ ਤੱਕ ਹੋਈ, ਪਰ ਬਹੁਤ ਵਧੀਆ ਹੋ ਗਿਆ ਵੀ ਜਿਹੜਾ, ਕਿਉਂਕਿ ਜਗ੍ਹਾ ਜਦੋਂ ਵਿਹਲੀ ਪਈ ਹੋਵੇ ਥੋੜ੍ਹੀ ਬਹੁਤੀ ਨਾਲ ਰਲਦੀ ਰੁਲਦੀ ਜ਼ਿਮੀਂਦਾਰ ਰਲਾ ਲੈਂਦਾ ਨਾਲ, ਇਹ 'ਚ ਇਹ ਨਹੀਂ ਹੁੰਦਾ, ਪਰ ਸਾਰਿਆਂ ਨੇ ਛੱਡ ਦਿੱਤੀ, ਸਹਿਯੋਗ ਕੀਤਾ ਉਹਨਾਂ ਸਾਰਿਆਂ ਨੇ, ਉਹਨਾਂ ਦਾ ਵੀ ਧੰਨਵਾਦ। ਅਤੇ ਦੋ ਕਿੱਲਿਆਂ ਦੇ ਵਿੱਚ ਜਿਹੜਾ ਇਹ ਸਟੇਡੀਅਮ ਅਤੇ ਇੱਥੇ ਜਿਹੜਾ ਅਸੀਂ ਦਰੱਖਤ ਜਿਹੜੇ ਲਾਉਣੇ ਆ, ਕਿਉਂਕਿ ਨਾਲ ਇੱਥੇ ਵਾਤਾਵਰਨ ਵੀ ਵਧੀਆ ਹੋਊਗਾ, ਜਿੱਥੇ ਗਰਾਊਂਡ ਹੋਊਗੀ ਉੱਥੇ ਦਰੱਖਤ ਹੋਣਾ ਜ਼ਰੂਰੀ ਆ, ਉੱਥੇ ਵਾਤਾਵਰਨ ਵੀ ਚੰਗਾ ਹੁੰਦਾ। ਇਹ ਸਿਹਰਾ ਇਹ ਸਾਰੇ ਬੱਚਿਆਂ ਨੂੰ ਜਾਂਦਾ ਸਾਡੇ ਪਿੰਡ ਦੇ ਜਿੰਨੇ ਵੀ, ਕਿਉਂਕਿ ਕੰਮ ਦੀ ਰੁੱਤ ਹੈ, ਕੁਛ ਨਹੀਂ ਵਿਚਾਰੇ ਝੋਨਾ ਲੱਗਦਾ ਕਰਕੇ ਆ ਨਹੀਂ ਸਕੇ। ਇਹ ਬੱਚੇ ਵਧਾਈ ਦੇ ਪਾਤਰ ਆ ਜਿਨ੍ਹਾਂ ਨੇ ਉਦੋਂ ਦਾ ਦਿਨ ਰਾਤ ਇੱਕ ਕੀਤਾ ਹੋਇਆ। ਅਤੇ ਸਾਡਾ ਵੀ ਵੱਡਿਆਂ ਦਾ ਫਰਜ਼ ਬਣਦਾ, ਸਾਡੀ ਆਉਣ ਵਾਲੀ ਇਹ ਨਸਲ, ਆਉਣ ਵਾਲੀ ਪੀੜ੍ਹੀ ਹੈ, ਅਤੇ ਜੇ ਅਸੀਂ ਆਮ ਹੀ ਕਹਿੰਦੇ ਵੀ ਫਸਲਾਂ ਨੂੰ ਬਚਾਉਣੇ ਤਾਂ ਸਾਨੂੰ ਨਸਲਾਂ ਵੀ ਬਚਾਉਣੀਆਂ ਚਾਹੀਦੀਆਂ, ਕਿਉਂਕਿ ਇਸ ਵੇਲੇ ਜਿਹੜੀ ਸਭ ਤੋਂ ਵੱਡੀ ਸਾਡੀ ਸਮੱਸਿਆ ਨਸ਼ੇ ਦੀ ਆ। ਪਰ ਸਾਨੂੰ ਇੱਕ ਗੱਲ ਦੇ ਉੱਤੇ ਅਸੀਂ ਬਹੁਤ ਖੁਸ਼ਕਿਸਮਤ ਹਾਂ ਵੀ ਸਾਡੇ ਪਿੰਡ ਕੋਈ ਵੇਚਦਾ ਨਹੀਂ ਹੈ, ਵੇਚਣ ਵਾਲਾ ਸਾਡੇ ਕੋਈ ਨਹੀਂ ਹੈਗਾ। ਜੇ ਹੋਊਗਾ ਵੀ ਤੇ ਜਿੰਨੇ ਖੜ੍ਹੇ ਇਹਨਾਂ ਨੂੰ ਖੁੱਲ੍ਹੀ ਛੁੱਟੀ ਆ, ਜਦੋਂ ਮਰਜ਼ੀ ਫੜ ਕੇ ਮੇਰੇ ਕੋਲ ਲਿਆਇਆ ਜੇ, ਅਗਲਾ ਕੰਮ ਮੇਰਾ। ਮੈਂ ਤਾਂ ਆਂਢ ਗੁਆਂਢ ਪਿੰਡਾਂ 'ਚ ਵੀ ਕਿਹਾ ਵੀ ਭਾਈ ਜਿਹੜਾ ਵੀ ਕੋਈ ਇਹੋ ਜਿਹਾ ਹੈਗਾ ਸਾਨੂੰ ਦੱਸੋ, ਜੇ ਤੁਹਾਨੂੰ ਇਹ ਆ ਵੀ ਕੋਈ ਦੁਸ਼ਮਣੀ ਪੈਂਦੀ ਆ। ਸਹੀ ਗੱਲ ਹੈ, ਕਿਉਂਕਿ ਇਹ ਲੋਕ ਬੜੇ ਹੋਰ ਤਰ੍ਹਾਂ ਦੇ ਹੁੰਦੇ ਆ, ਸਾਡੇ ਨਾਲ ਇਹਨਾਂ ਦੇ ਵਾਹ ਪਏ ਰਹੇ ਆ, ਮੇਰੇ 'ਤੇ ਇੱਥੇ ਅਟੈਕ ਕਰ ਗਏ ਸੀ, ਬਾਕੀ ਹੋਰ ਬੰਦੇ ਨਾਲ ਕੀ ਹੋਣਾ। ਅਤੇ ਇਸ ਵੀਰੋ ਇਹ ਕੋਈ ਛੱਡਣਾ ਕੋਈ ਐਡੀ ਵੱਡੀ ਗੱਲ ਨਹੀਂ, ਜਵਾਨੀ ਆ, ਗਲਤੀਆਂ ਹੋ ਜਾਂਦੀਆਂ, ਸਾਥੋਂ ਵੀ ਹੋਈਆਂ। ਮੈਂ ਖੁਦ ਕਦੇ ਨਹੀਂ ਇਸ ਚੀਜ਼ ਨੂੰ ਇਨਕਾਰ ਕਰਦਾ, ਕਿਉਂਕਿ ਤਿੰਨ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ, ਕੋਈ ਮਜਬੂਰੀ 'ਚ ਲੱਗ ਜਾਂਦਾ, ਕੋਈ ਸ਼ੌਂਕ 'ਚ ਲੱਗ ਜਾਂਦਾ, ਅਤੇ ਅਸੀਂ ਆ ਤੁਹਾਡੇ ਸਾਹਮਣੇ ਆ। ਪਰ ਉਦੋਂ ਦਾ ਹੀ ਇਹ ਬੀੜਾ ਚੁੱਕਿਆ ਹੋਇਆ ਵੀ ਜਿਹੜੀ ਆਪਦੇ 'ਤੇ ਹੰਢਾ ਲਈ ਆ, ਉਹ ਬੱਚਿਆਂ ਬੱਚਿਆਂ 'ਤੇ ਨਾ ਆਵੇ ਗੱਲ, ਕਿਉਂਕਿ ਜਦੋਂ ਆਪ ਬੰਦਾ ਜਿਹੜੇ ਦੁੱਖ 'ਚੋਂ ਗੁਜ਼ਰਦਾ, ਪਰਿਵਾਰ ਗੁਜ਼ਰਦਾ, ਉਹਦੇ ਨਾਲੋਂ ਵੱਧ ਅਹਿਸਾਸ ਕਿਸੇ ਨੂੰ ਨਹੀਂ ਹੁੰਦਾ। ਅਤੇ ਅਸੀਂ ਦੋਨੇ ਚੀਜ਼ਾਂ ਹੀ ਝੱਲੀਆਂ, ਅਤੇ ਕਈ ਵਾਰੀ ਹੈ ਜ਼ਿਆਦਾ ਰਿਕਵਰੀਆਂ ਵੀ ਤੁਹਾਡਾ ਇਸ ਚੀਜ਼ 'ਚ ਝਿੜਕਾ, ਇਹ ਚੀਜ਼ ਤੁਹਾਨੂੰ ਨਕਾਰ ਜਾਂਦੀਆਂ, ਬਣ ਜਾਂਦੀਆਂ ਤੁਹਾਡੇ ਵਾਸਤੇ ਮੁਸੀਬਤ। ਚਲੋ ਉਹਨਾਂ ਚੀਜ਼ਾਂ ਨੂੰ ਦੁਹਰਾਉਣਾ ਨਹੀਂ ਚਾਹੀਦਾ, ਸਾਨੂੰ ਆਪਦੇ ਬੱਚਿਆਂ ਨੂੰ ਬਚਾਉਣਾ ਚਾਹੀਦਾ। ਮੈਂ ਤਾਂ ਇਹ ਮਿਸ਼ਨ ਲੈ ਕੇ ਚੱਲਿਆ। ਵਿਰੋਧਤਾ ਹੁੰਦੀ ਹੁੰਦੀ ਹੈ, ਸ਼ੁਰੂ 'ਚ ਹੁੰਦੀ ਆ, ਹੋਊਗੀ ਵੀ, ਅਜੇ ਹੋਰ ਹੋਊਗੀ। ਪਤਾ ਨਹੀਂ ਇਹ ਸਾਨੂੰ ਕੀ ਆਦਤ ਹੁੰਦੀ ਹੈ ਵੀ ਅਸੀਂ ਦਸ ਕਿਲੋਮੀਟਰ 'ਤੇ ਜਾ ਕੇ ਤਾਂ ਲੰਗਰ ਲਾ ਦਿਆਂਗੇ, ਪਰ ਸਾਨੂੰ ਆਪਦੇ ਗੁਆਂਢ ਦੁਖੀ ਬੰਦਾ ਬੈਠਾ ਉਹਦੇ ਤੋਂ ਸਾਨੂੰ ਪਤਾ ਨਹੀਂ ਕੀ ਐਲਰਜੀ ਹੁੰਦੀ ਹੈ। ਅਤੇ ਸਾਡਾ ਪਿੰਡ ਇਸ ਗੱਲੋਂ ਖੁਸ਼ਕਿਸਮਤ ਆ ਅਸੀਂ ਵੀ ਸਾਰੇ ਜਿਹੜੇ ਇਸ ਚੀਜ਼ ਨੂੰ ਲੈ ਕੇ ਸਾਰਿਆਂ ਨੇ ਦਿਲ ਖੋਲ੍ਹ ਕੇ ਮਦਦ ਕੀਤੀ ਹੈ। ਜਿਨ੍ਹਾਂ ਜਿਨ੍ਹਾਂ ਨੇ ਇਸ ਇਹ ਇਹ ਪੁੰਨ ਦੇ ਵਿੱਚ ਹਿੱਸਾ ਪਾਇਆ, ਉਹਨਾਂ ਦੇ ਨਾਮ ਬਾਈ ਰਾਮ ਸਿੰਘ ਜੀ, ਬਾਈ ਬਲਵਿੰਦਰ ਦਾ ਬੇਟਾ ਖੜ੍ਹਾ, ਇਹਨਾਂ ਨੇ ਉਹਦੇ ਤੇਲ ਦਾ ਡਰਮ ਇਹਨਾਂ ਵੱਲੋਂ ਆਇਆ। ਰਮਨ ਮੁੰਡਾ ਰਮਨਦੀਪ ਆ ਸਾਡੇ ਕੈਨੇਡਾ 'ਚ, ਉਹਨਾਂ ਵੱਲੋਂ ਦਸ ਹਜ਼ਾਰ ਰੁਪਈਆ ਆਇਆ। ਅਤੇ ਮੈਂ ਆਪਣੇ ਵੱਲੋਂ ਜੋ ਮੈਥੋਂ ਹੋਊਗਾ ਮੈਂ ਵੀ ਇਹਨਾਂ ਨੂੰ ਦੱਸਤਾ ਜੋ ਕਰਨਾ, ਕਿਉਂਕਿ ਦੱਸੀਦਾ ਨਹੀਂ ਹੁੰਦਾ ਜੋ ਕਰਨਾ ਹੁੰਦਾ, ਪਰ ਪਿੱਛੇ ਨਹੀਂ ਕਿਸੇ ਗੱਲੋਂ ਹਟਦੇ, ਅਤੇ ਜਿਹੜਾ ਬੀੜਾ ਚੁੱਕਿਆ ਇਹਨੂੰ ਸਿਰੇ ਲਾਵਾਂਗੇ। ਦੂਸਰੀ ਗੱਲ, ਜਿਹੜੀ ਵੀ ਵੀਡੀਓ ਸਾਡੇ ਆਸੇ-ਪਾਸੇ ਪਿੰਡਾਂ ਦੇ ਸੁਣਨਗੇ, ਉਹਨਾਂ ਬੱਚਿਆਂ ਨੂੰ ਵੀ ਮੇਰੀ ਅਪੀਲ ਆ, ਜਿਹੜੇ ਪਲੱਸ ਟੂ ਕਰ ਚੁੱਕੇ ਆ ਜਾਂ ਪੜ੍ਹਦੇ ਆ, ਅਸੀਂ ਦੱਸ ਦਿਆਂਗੇ ਕਿਹੜੇ ਦਿਨ ਤੋਂ ਅਸੀਂ ਸ਼ੁਰੂ ਕਰਾਂਗੇ, ਕਿਉਂਕਿ ਝੋਨੇ ਦੀ ਰੁੱਤ ਤੱਕ ਥੋੜ੍ਹੀ ਜਿਹੀ ਗਰਮੀ ਜ਼ਿਆਦਾ, ਕਰੋਨਾ ਦੇ ਟੀਕੇ ਲੱਗੇ ਕਰਕੇ ਹਜੇ ਹਾਰਡ ਪ੍ਰੈਕਟਿਸ ਨਾ ਕਰੋ, ਮੈਂ ਤਾਂ ਇਹੀ ਸਲਾਹ ਦਿੰਦਾ, ਕਿਉਂਕਿ ਉਹਦੇ ਨਾਲ ਦਿੱਕਤਾਂ ਕਈ ਆਈਆਂ। ਅਤੇ ਛੇਤੀ ਅਸੀਂ ਆ ਮਾੜਾ ਜਿਹਾ ਮੀਂਹ ਪੈਂਦਾ ਅਤੇ ਸ਼ੁਰੂ ਕਰਾ ਦਿਆਂਗੇ ਟਰਾਇਲ ਬੱਚਿਆਂ ਦੇ, ਅਤੇ ਫਰੀ ਆਫ ਕੋਸਟ ਜਿਹੜੀਆਂ ਕੋਈ ਬੇਟੀਆਂ ਵੀ ਸਾਡੀਆਂ ਆਉਣੀਆਂ ਚਾਹੁਣਗੀਆਂ ਦੂਸਰੇ ਪਿੰਡੋਂ, ਅਸੀਂ ਉਹਨਾਂ ਦੇ ਸਾਧਨ ਦਾ ਵੀ ਪ੍ਰਬੰਧ ਕਰਕੇ ਦੇਵਾਂਗੇ, ਤਾਂ ਜੋ ਮਾਪਿਆਂ ਨੂੰ ਇਹ ਚਿੰਤਾ ਨਾ ਹੋਵੇ ਵੀ ਸਾਡੀ ਬੱਚੀ ਗਈ ਆ ਘਰੇ ਕਿਵੇਂ ਆਊ। ਜਿਹੜੇ ਕੋਈ ਲਿਆ ਸਕਦੇ ਠੀਕ ਆ, ਨਹੀਂ ਅਸੀਂ ਉਹ ਵੀ ਅਸੀਂ ਆਪਦੇ ਕੋਲੋਂ ਬੀੜਾ ਚੱਕਾਂਗੇ। ਅਤੇ ਮੈਂ ਹੁਣ ਇਹਨਾਂ ਦੀ ਇਹ ਵੀ ਡਿਊਟੀ ਲਾਈ ਆ, ਮੇਰੇ ਪੁੱਤ ਨੇ, ਇਹ ਭਤੀਜੇ ਨੇ, ਬੱਚੇ ਆ, ਵੀ ਜਿਹੜਾ ਵੀ ਬੱਚਾ ਕੋਈ ਸਾਡੇ ਪਿੰਡ ਨਸ਼ਾ ਕੋਈ ਕਰਦਾ ਉਹਨ ਉਹਨਾਂ ਨੂੰ ਵੀ ਅਸੀਂ ਇੱਥੇ ਇੱਥੇ ਲਿਆਈਏ ਅਤੇ ਉਹਨਾਂ ਦਾ ਵੀ ਜਿਹੜਾ ਨਸ਼ਾ ਅਸੀਂ ਆਪ ਛੁਡਵਾਵਾਂਗੇ, ਕਿਉਂਕਿ ਆਪਣੇ ਪਿੰਡ ਤੋਂ ਸ਼ੁਰੂਆਤ ਕਰੀਏ ਚੰਗੀ ਹੁੰਦੀ ਹੈ। ਅਤੇ ਅਸੀਂ ਤਾਂ ਇਹ ਸ਼ੁਰੂਆਤ ਕਰ ਦਿੱਤੀ ਹੈ, ਤੁਹਾਡੇ ਸਾਹਮਣੇ ਇਹਦਾ ਰਿਜ਼ਲਟ ਹੈ, ਅਤੇ ਆਉਣ ਵਾਲੇ ਸਮੇਂ 'ਚ ਬਹੁਤ ਵਧੀਆ ਰਿਜ਼ਲਟ ਤੁਹਾਨੂੰ ਪੇਸ਼ ਕਰਾਂਗੇ। ਅਤੇ ਅਸੀਂ ਇਹੀ ਬੀੜਾ ਚੁੱਕਿਆ ਵੀ ਸਾਡਾ ਪਿੰਡ ਇੱਕ ਨਮੂਨੇ ਦਾ ਪਿੰਡ ਅਸੀਂ ਬਣਾ ਦਿਆਂਗੇ। ਸਾਨੂੰ ਕਿਉਂਕਿ ਕੋਈ ਇਹਦੇ 'ਚ ਮੈਨੂੰ ਤਾਂ ਕੋਈ ਲਾਲਚ ਨਹੀਂ ਹੈ ਵੀ ਮੈਂ ਕਿਸੇ ਤੋਂ ਕੋਈ ਵੋਟ ਲੈਣੀ ਹੈ ਜਾਂ ਕੱਲ੍ਹ ਨੂੰ ਕੁਛ, ਮੇਰੀ ਤਾਂ ਸੇਵਾ ਅਤੇ ਸੇਵਾ ਸਮਝ ਕੇ ਕਰੂੰਗਾ। ਮੈਂ ਵੀ ਇਸ ਪਿੰਡ 'ਚ ਜੰਮਿਆ, ਇਸ ਪਿੰਡ ਨੇ ਮੈਨੂੰ ਬਹੁਤ ਕੁਛ ਦਿੱਤਾ, ਮੇਰਾ ਪਿੰਡ ਆ, ਮੈਨੂੰ ਜਾਨ ਤੋਂ ਪਿਆਰਾ ਆਪਦੀ ਤੋਂ। ਮੈਂ ਸ਼ਹਿਰ 'ਚ ਵੀ ਰਹਿ ਸਕਦਾ ਸੀ, ਨਹੀਂ, ਆਪਣੇ ਪਿੰਡ ਹੀ ਆਇਆ, ਆਪਦਿਆਂ 'ਚ ਹੀ ਆਏ ਹਾਂ, ਇਹ ਸਾਡੇ ਆਪਣੇ ਆ ਮੇਰੇ। ਇਹਨਾਂ 'ਚ ਖੜ੍ਹਾ ਹੀ ਮੈਂ ਚੰਗਾ ਲੱਗਦਾ ਅਤੇ ਮੈਂ ਇਹਨਾਂ 'ਚ, ਇਹ ਮੇਰੇ ਨਾਲ ਚੰਗੇ ਲੱਗਦੇ। ਕਿਵੇਂ ਖੁਸ਼ ਹੋ ਸਾਰੇ ਤੁਸੀਂ ਵੀ?
ਠੀਕ ਹੈ? ਹੁਣ ਗਰਾਊਂਡ ਨਾਲ ਜੁੜਨਾ ਤੇ ਮੈਂ ਆਪੇ ਤੁਹਾਡਾ ਸਾਰਾ ਕੁਝ ਇੱਥੇ ਮੈਂ ਕਰਾਊਂਗਾ, ਜੋ ਵੀ ਪ੍ਰੈਕਟਿਸ ਹੈਗੀ ਆ। ਜਿਹੜਾ ਬੱਚਾ ਕਰਦਾ ਠੀਕ ਹੈ, ਨਹੀਂ ਮੈਂ ਤਰੀਕਾ ਹੁੰਦਾ, ਜਦੋਂ ਤੁਹਾਨੂੰ ਤਰੀਕਾ ਦੱਸ ਦਿੱਤਾ ਤੁਸੀਂ ਉੱਡਣ ਲੱਗ ਜਾਣਾ ਛੇ ਮਹੀਨਿਆਂ 'ਚ ਹਵਾ 'ਚ, ਕਿੱਲ ਵਰਗੇ ਨਾ ਬਣਾਤੇ ਤੁਸੀਂ। ਤੁਹਾਡਾ ਖੁਰਾਕ ਦਾ ਵੀ ਮੁੜ ਕੇ ਰਲ ਮਿਲ ਕੇ ਸਾਰੇ ਕਰ ਲਾਂਗੇ ਆਪਾਂ। ਹਾਂਜੀ, ਤੇ ਜਿਹਦਾ ਸਭ ਤੋਂ ਵੱਧ ਯੋਗਦਾਨ ਹੈ ਇਹਨਾਂ ਬੱਚਿਆਂ ਦਾ, ਰਾਮ ਸਿੰਘ ਛਿੰਦਾ, ਇਹ ਸਾਰੇ ਬਾਈ ਬੂਟੇ ਹੋਣੀ ਸਾਡੇ, ਅਸੀਂ ਸਾਰੇ ਸਕੇ ਹੀ ਆਪਸ ਵਿੱਚ, ਸਾਰੇ ਪਰਿਵਾਰ, ਪਿੰਡ ਸਾਡਾ ਇੱਕੋ ਹੀ ਗੋਤ ਦਾ ਪਿੰਡ ਹੈ, ਸਾਰੇ ਅਸੀਂ ਆਪਸ ਵਿੱਚ ਇੱਕੋ ਹੀ ਸਾਡਾ ਖੂਨ ਆ। ਤੇ ਹੁਣ ਤੁਹਾਡੇ ਨਾਲ ਰਾਮ ਸਿੰਘ ਹੋਣੀ ਗੱਲ ਜਿਹੜੀ ਸਾਂਝੀ ਕਰਨਗੇ। ਹਾਂਜੀ ਬਾਈ ਜੀ।
ਇਹ ਜੀ ਜਿਹੜਾ ਆਪਾਂ ਗਰਾਊਂਡ ਬਣਾਇਆ, ਇਹ ਇੱਕ ਜਿਹੜੀ ਨਸ਼ੇ ਦੀ ਜਿਵੇਂ ਹੈਗਾ, ਬਹੁਤ ਜ਼ਿਆਦਾ ਨਸ਼ਾ ਹੋਏ ਪਏ, ਹਾਲਾਤ ਮਾੜੇ ਸੀਗੇ, ਉਹਨੂੰ ਕੱਢਣ ਵਾਸਤੇ ਆਪਦੇ ਪਿੰਡ ਦਾ ਜਾਣੀ ਸਾਫ਼ ਸੁਥਰਾ ਕਰਨ ਵਾਸਤੇ, ਨਸ਼ੇ ਤੋਂ ਰਹਿਤ ਕਰਨ ਵਾਸਤੇ ਗਰਾਊਂਡ ਬਣਾਇਆ ਵੀ ਉਸ ਨਸ਼ੇ ਨਾਲੋਂ ਕੱਟ ਕੇ ਇਸ ਨਸ਼ੇ ਨਾਲ ਲਾਈਏ ਵੀ ਬੱਚਿਆਂ ਦੀ ਸਿਹਤ ਵੀ ਠੀਕ ਰਹੇ ਅਤੇ ਤੰਦਰੁਸਤ ਅਤੇ ਅਗਾਂਹ ਆਪਣੇ ਪਿੰਡ 'ਚੋਂ ਜਾਣੀ ਵਧੀਆ ਬੱਚੇ ਪਲੇਅਰ ਬਣਨ ਅਤੇ ਖਿਡਾਰੀ ਬਣਨ ਅਤੇ ਆਪਾਂ ਨੂੰ ਉਸ ਗੱਲ ਨੂੰ ਖੁਸ਼ੀ ਹੋਊਗੀ।
ਹਾਂ
ਦੂਜਾ ਜਿਹੜਾ ਇਹ ਜਗ੍ਹਾ ਸੀਗੀ, ਜਗ੍ਹਾ ਛੱਪੜ ਦੀ ਸੀ, ਬੜੇ ਚਿਰ ਦੀ ਬੇਆਬਾਦ ਪਈ ਸੀਗੀ। ਚਲੋ ਅਸੀਂ ਕੋਸ਼ਿਸ਼ ਕਰਕੇ ਭੱਜ ਨੱਸ ਕਰਕੇ ਇਹਨੂੰ ਛਡਾਈ ਹੋਈ ਹੈ। ਛਡਾ ਕੇ ਚਲੋ ਸਾਰੇ ਬੰਦੇ ਨੇ ਸਾਨੂੰ ਸਹਿਯੋਗ ਦਿੱਤਾ, ਭਰਤੀ ਪਾਈ ਹੈ। ਉਹਦੇ ਵਿੱਚ ਮੰਨ ਲਓ ਵੀ ਜਿਵੇਂ ਤੇਲ ਦਾ ਡਰਮ ਦਿੱਤਾ ਸਾਨੂੰ ਮੁੰਡਾ ਕਨੇਡਾ ਹੈਗਾ ਬਲਵਿੰਦਰ ਸਿੰਘ ਦਾ, ਅਮਨਦੀਪ, ਇੱਕ ਮੁੰਡਾ ਰਮਨਦੀਪ, ਦਸ ਹਜ਼ਾਰ ਰੁਪਈਆ ਉਹਨੇ ਦਿੱਤਾ।
ਹੂੰ
ਦੂਜਾ ਮੰਨ ਲਓ ਵੀ ਤੁਸੀਂ ਸਾਨੂੰ ਕਹਿ ਤਾ, ਤੁਹਾਡਾ ਵੀ ਜਾਣੀ ਧੰਨ ਬਹੁਤ ਬਹੁਤ ਧੰਨਵਾਦ ਆ। ਅਤੇ ਇਹੀ ਅਸੀਂ ਆਨੇ ਵੀ ਜਿਹੜੇ ਵੀ ਕੋਈ ਮੰਨ ਲਓ ਚੰਗਾ ਕੰਮ ਆ, ਉਹਦੇ 'ਚ ਹਰੇਕ ਬੰਦੇ ਨੂੰ ਯੋਗਦਾਨ ਪਾਉਣਾ ਚਾਹੀਦਾ। ਚੰਗੇ ਕੰਮ ਕਰਨ ਮਾਰੇ ਫਿਰਦੇ ਹਾਂ। ਦੂਜਾ ਸਾਨੂੰ ਕੋਈ ਇਹਦੇ 'ਚ ਲਾਲਚ ਨਹੀਂ, ਸਾਨੂੰ ਸ਼ੌਂਕ ਹੈ ਇਸ ਗੱਲ ਦਾ ਵੀ ਆਪਣਾ ਪਿੰਡ ਵਧੀਆ ਬਣੇ ਅਤੇ ਅਸੀਂ ਆਪਦਾ ਕੰਮ ਛੱਡ ਕੇ ਜਿੰਨੇ ਵੀ ਆ, ਜਿਵੇਂ ਹੁਣ ਝੋਨੇ ਦਾ ਪੂਰਾ ਜ਼ੋਰ ਆ ਅਤੇ ਅਸੀਂ ਫਿਰ ਵੀ ਆਪਦਾ ਕੰਮ ਛੱਡ ਕੇ ਪਹਿਲ ਇਹਨੂੰ ਦਿੱਤੀ ਹੈ। ਦੂਜਾ ਕੰਮ ਆਪਦੇ ਕੰਮ ਨੂੰ ਜਾਣੀ ਪਿੱਛੇ ਆ ਅਤੇ ਇਹ ਸਾਨੂੰ ਪਹਿਲਾਂ ਜਾਣੀ ਕਰਨਾ ਚਾਹੀਦਾ। ਹਾਂ, ਦੂਜਾ ਜਿਹੜਾ ਨਸ਼ੇ ਵਾਲਾ ਮੁੱਦਾ, ਜਿੰਨੇ ਬੱਚੇ ਆਪਣੇ ਕੋਈ ਵੀ ਚਲੋ ਨਸ਼ਾ ਕਰਦੇ ਆ, ਉਹਨਾਂ ਦਾ ਪਰਿਵਾਰ ਦੀ ਸਹਿਮਤੀ ਹੋਵੇ ਸਾਡੇ ਨਾਲ, ਜੇ ਤਾਂ ਉਹ ਕੁਛ ਕਰਨ ਜੋਗੇ ਠੀਕ ਹੈ, ਨਹੀਂ ਸਾਡੇ ਨਾਲ ਸਹਿਮਤ ਹੋਣ, ਸਾਨੂੰ ਦੱਸਣ ਅਤੇ ਅਸੀਂ ਉਹਦਾ ਦਵਾਈ ਬੂਟੀ ਦਾ ਹੱਲ ਵੀ ਕਰਾਂਗੇ ਅਤੇ ਉਹਦਾ ਸਹਿਯੋਗ ਵੀ ਕਰਾਂਗੇ ਪਰਿਵਾਰ ਦੀ ਸਹਿਮਤੀ ਨਾਲ। ਜੇ ਪਰਿਵਾਰ ਦੀ ਸਹਿਮਤੀ ਤੋਂ ਬਿਨਾਂ ਪਰਿਵਾਰ ਵਾਲੇ ਪਿੱਛੇ ਹਟਣ ਵੀ ਤੁਸੀਂ ਸਾਡੇ ਉਹ ਕੰਮ ਨਹੀਂ ਹੋਣਾ ਗਾ। ਪਰਿਵਾਰ ਦੀ ਸਹਿਮਤੀ ਤੋਂ ਬਿਨਾਂ ਕੁਛ ਨਹੀਂ ਹੋਣਾ ਗਾ। ਪਹਿਲਾ ਪਰਿਵਾਰ ਪਰਿਵਾਰ ਸੰਪਰਕ ਕਰੇ ਅਤੇ ਉਸ ਤੋਂ ਦੂਜਾ ਕੰਮ ਸਾਡਾ।
ਜਿਹੜੀ ਨਸ਼ੇ ਦੀ ਅੱਗ ਆ ਨਾ, ਜੇ ਆਪਾਂ ਇਹ ਸੋਚਾਂਗੇ ਵੀ ਗੁਆਂਢੀਆਂ ਦੇ ਘਰੇ ਲੱਗੀ ਹੈ ਤੇ ਸੇਕ ਤੁਹਾਡੇ ਘਰ 'ਚ ਵੀ ਆ ਜਾਊ। ਇਸ ਕਰਕੇ ਇਹ ਜਿਹੜਾ ਹੈਗਾ ਇਹ ਇਹ ਤੋਂ ਬਚਾਉਣਾ ਮਾਪਿਆਂ ਦਾ ਵੀ ਫਰਜ਼ ਹੈ, ਉਹ ਆਪਦੇ ਬੱਚਿਆਂ ਦੀ ਇਹ ਕਮਜ਼ੋਰੀ ਨੂੰ ਲੁਕਾਉਣ ਨਾ। ਤੇ ਅਸੀਂ ਤਾਂ ਜਿੰਨੇ ਸਾਡੇ ਨੇੜੇ ਨੇੜੇ ਪਿੰਡ ਹੈ, ਮਾਪੇ ਸਾਡੇ ਨਾਲ ਸੰਪਰਕ ਕਰਨ, ਅਸੀਂ ਧੰਨ ਭਾਗ ਸਮਝਾਂਗੇ ਜੇ ਅਸੀਂ ਇੱਕ ਬੱਚਾ ਕਿਸੇ ਦਾ ਪੜ੍ਹਾ ਸਕੇ ਤੇ ਇੱਕ ਬੱਚਾ ਅਸੀਂ ਕਿਸੇ ਦਾ ਬਚਾ ਸਕੇ, ਤੇ ਸਾਡਾ ਦੁਨੀਆ 'ਤੇ ਆਉਣਾ ਸਫਲ ਹੋਊਗਾ। ਸਰਕਾਰਾਂ ਦਾ ਕੰਮ ਹੁੰਦਾ ਗ੍ਰਾਂਟ ਦੇਣਾ, ਲਾਉਣਾ ਗਾ ਸਾਡੇ ਵੱਸ ਹੁੰਦਾ, ਕਿਉਂਕਿ ਪਾਰਟੀਆਂ ਬਾਜ਼ੀਆਂ ਪਿੰਡਾਂ ਦੇ ਵਿੱਚ ਬਹੁਤ ਨੁਕਸਾਨ ਹੋਏ। ਹੁਣ ਵੀ ਸਾਡੀ ਵਿਰੋਧਤਾ ਬਹੁਤ ਹੋਈ, ਇਹ 'ਚ ਕਹਿਣ ਤੋਂ ਅਸੀਂ ਸੰਕੋਚ ਨਹੀਂ ਕਰਾਂਗੇ, ਪਰ ਸਾਡਾ ਪਿੰਡ ਨੇ ਤੇ ਬੱਚਿਆਂ ਨੇ ਬਹੁਤ ਸਾਥ ਦਿੱਤਾ। ਅਸੀਂ ਕੋਸ਼ਿਸ਼ ਕਰਾਂਗੇ ਅੱਜ ਇਹਦਾ ਟਰੈਕ ਆ ਜਿਹੜਾ ਉਹ ਬਣਾ ਲਾਂਗੇ, ਇੱਕ ਦੋ ਦਿਨਾਂ 'ਚ ਟਰੈਕ ਬਣਾ ਕੇ ਉਸ ਤੋਂ ਬਾਅਦ ਛੇਤੀ ਜਿਹੜਾ ਹੈਗਾ ਬੱਚਿਆਂ ਨੂੰ ਇੱਥੇ ਸ਼ੁਰੂ ਕਰਵਾ ਦਿਆਂਗੇ ਇਹਨਾਂ ਦੇ ਟਰਾਇਲ ਵਗੈਰਾ। ਤੇ ਇਸ ਕਰਕੇ ਸਾਡੇ ਨਾਲ ਤਾਂ ਆਂਢ ਗੁਆਂਢ ਪਿੰਡ ਦੇ ਵੀ ਸੰਪਰਕ ਮੇਰੇ ਨਾਲ ਕਰ ਲਓ। ਮੇਰਾ ਨੰਬਰ ਸਤਾਨਵੇਂ ਅੱਠ ਸੌ ਜ਼ੀਰੋ ਚੁਹੱਤਰ ਚੁਹੱਤਰ।
ਸਤਾਨਵੇਂ ਅੱਠ ਸੌ ਜ਼ੀਰੋ ਚੁਹੱਤਰ ਚੁਹੱਤਰ, ਮੇਰੇ ਨਾਲ ਜਦੋਂ ਮਰਜ਼ੀ ਸੰਪਰਕ ਕਰੋ, ਮੈਂ ਤੁਹਾਡੇ ਨਾਲ ਆਪ ਤੁਹਾਡੇ ਕੋਲ ਚੱਲ ਕੇ ਆਊਂ। ਹਾਂ, ਮਾਪਿਆਂ ਦੀ ਸਹਿਮਤੀ ਤੋਂ ਬਿਨਾਂ ਮੁਸ਼ਕਲ ਹੈ, ਕਿਉਂਕਿ ਇਹ 'ਚ ਕਾਉਂਸਲਿੰਗ ਜ਼ਰੂਰੀ ਹੈ। ਅਤੇ ਮੁੱਖ ਮੰਤਰੀ ਸਾਹਿਬ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਚਲੋ ਦੇਰ ਆਏ ਦਰੁਸਤ ਆਏ, ਉਹਨਾਂ ਨੇ ਬਹੁਤ ਇਸ ਚੀਜ਼ ਦੀ ਪੀੜਾ ਮਹਿਸੂਸ ਕੀਤੀ, ਕਿਉਂਕਿ ਲੋਕਾਂ ਨੇ ਵੀ ਅਹਿਸਾਸ ਕਰਾਇਆ ਉਹਨਾਂ ਨੂੰ ਕਿ ਭਾਈ ਸਾਡਾ ਸਭ ਤੋਂ ਵੱਡਾ ਇਹੀ ਦੁੱਖ ਹੈ। ਬਾਕੀ ਦੋ ਚੀਜ਼ਾਂ, ਤਿੰਨ ਚੀਜ਼ਾਂ ਹੁੰਦੀ, ਐਜੂਕੇਸ਼ਨ, ਸਿਹਤ ਅਤੇ ਜਿਹੜੀ ਸਾਡੀ ਮੁੱਢਲੀ ਸਿਹਤ ਜਿਹੜੀ ਦਵਾਈਆਂ, ਉਹ ਦੋਨੇ ਚਲੋ ਵਧੀਆ ਸਾਡੇ ਤਾਂ ਚੱਲ ਰਿਹਾ, ਸਾਡਾ ਸਕੂਲ ਵੀ ਠੀਕ ਚੱਲ ਰਿਹਾ, ਸਾਡੇ ਹੋਸਪਿਟਲ ਵੀ ਠੀਕ ਚੱਲ ਰਿਹਾ। ਅਤੇ ਵਾਤਾਵਰਨ ਜਿਵੇਂ ਸੰਭਾਲਣਾ ਤਾਂ ਅਸੀਂ ਹੈ ਜੀ। ਜੇ ਅਸੀਂ ਕਹੀਏ ਵੀ ਸਾਰਾ ਕੰਮ ਹੀ ਸਰਕਾਰਾਂ ਨੇ ਕਰਨਾ, ਸਾਰਾ ਕੰਮ ਪ੍ਰਸ਼ਾਸਨ ਨੇ ਕਰਨਾ, ਸਾਡੀਆਂ ਵੀ ਕੋਈ ਜ਼ਿੰਮੇਵਾਰੀਆਂ, ਅਸੀਂ ਵੀ ਆਪਣੀਆਂ ਜ਼ਿੰਮੇਵਾਰੀਆਂ ਨੂੰ ਪਹਿਚਾਣੀਏ। ਅਤੇ ਇਸ ਚੀਜ਼ ਦੇ ਵਿੱਚ ਮੈਂ ਆਪਦੇ ਜਿੰਨੇ ਵੀ ਸਾਡੇ ਐਨ ਆਰ ਆਈ ਵੀਰ ਆ, ਅਤੇ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਵੀ ਭਾਈ ਦਿਲ ਖੋਲ੍ਹ ਕੇ ਮਦਦ ਕਰੋ, ਚੰਗਾ ਕੰਮ ਹੋ ਰਿਹਾ, ਇਹ ਜੱਗ ਹੈ, ਇਹਦੇ ਵਿੱਚ ਹਿੱਸਾ ਪਾਓ। ਇਹ ਆਪਣੇ ਪਿੰਡ ਦਾ ਹੀ ਨਹੀਂ, ਇਹ ਨਾਲ ਜਿਹੜੇ ਚਾਰ ਪੰਜ ਪਿੰਡ ਆ ਸਾਡੇ, ਇਹ ਸਾਰਿਆਂ ਪਿੰਡਾਂ ਨੂੰ ਕਵਰ ਕਰਦੀ ਹੈ ਗਰਾਊਂਡ, ਅਤੇ ਨੌਜਵਾਨ ਵੱਧ ਚੜ੍ਹ ਕੇ ਇੱਥੇ ਆਉਣ, ਮੇਰੀ ਤਾਂ ਇਹ ਅਪੀਲ ਹੈ। ਅਤੇ ਸਾਡੇ ਕੋਲੇ ਬੱਚਾ ਜਿਹੜਾ ਆਊਗਾ ਨਾ, ਅਤੇ ਅਸੀਂ ਤਰਾਸ਼ ਕੇ ਤੁਹਾਨੂੰ ਹੀਰਾ ਬਣਾ ਕੇ ਦੇਵਾਂਗੇ, ਇਹ ਸਾਡੀ ਗਰੰਟੀ ਹੈ।
ਡਾਕਟਰ SATPAL ਜਿਵੇਂ ਨਾ ਆਪਣੇ ਮੁਹੱਲਾ ਕਲੀਨਿਕ ਤੇ ਇਹੀ ਕਰਦੇ ਵੀ ਜਿਹੜਾ ਜਿਵੇਂ ਪਿੰਡ ਵਾਲੇ ਬੰਦੇ ਨੂੰ ਧਿਆਨ ਰੱਖਣਾ ਜ਼ਰੂਰੀ ਹੈ। ਹੁਣ ਆਪਣੇ ਮੁਹੱਲਾ ਕਲੀਨਿਕ ਦਾ ਜਿਹੜਾ ਵਧੀਆ ਚੱਲ ਰਿਹਾ, ਉਹਦਾ ਕਾਰਨ ਉਹਨੂੰ ਡਾਕਟਰ ਨੂੰ ਦੂਜੇ ਚੌਥੇ ਦਿਨ ਗੇੜਾ ਮਾਰੀਦਾ, ਉਹਨੂੰ ਦਵਾਈ ਬੂਟੀ ਪੁੱਛੀ ਦੀ ਜਿਹੜੀ ਘੱਟ ਆ ਸਾਨੂੰ ਦੱਸ। ਜਾਣੀ ਜਿਹੜੇ ਪਿੰਡਾਂ 'ਚ ਕਈ ਚੱਲ ਹੁਣ ਕਹਿੰਦੇ ਵੀ ਸਾਡੇ ਮੁਹੱਲਾ ਕਲੀਨਿਕ ਬਣਿਆ ਜਾਂ ਕੁਛ ਆ, ਸਰਕਾਰ ਵੱਲੋਂ ਕੋਈ ਕਮੀ ਪੇਸ਼ੀ ਨਹੀਂ ਗੀ, ਨਾ ਦਵਾਈ ਦੀ ਨਾ ਕਿਸੇ ਕੰਮ ਦੀ ਵੀ, ਪਰ ਉਹਦੇ 'ਚ ਪਿੰਡ ਵਾਲੇ ਬੰਦਿਆਂ ਨੂੰ ਮੰਨ ਲਓ ਜ਼ਿੰਮੇਵਾਰੀ, ਉਹਨਾਂ ਦਾ ਫਰਜ਼ ਬਣਦਾ ਇਸ ਗੱਲ ਦਾ ਵੀ ਕੋਈ ਵੀ ਕੰਮ ਆ ਉੱਥੇ ਆਪ ਦੇਖਣ। ਹੁਣ ਜਿਵੇਂ ਆਪਾਂ ਪਾਰਕ ਵੀ ਬਣਾ ਰਹੇ ਹਾਂ ਇੱਕ ਪਿੰਡ, ਛੱਪੜਾਂ ਦੀ ਸਫਾਈ ਵੀ ਕਰ ਰਹੇ ਹਾਂ, ਉਹਦੇ ਵਿੱਚ ਮਸਲਾ ਇਹ ਵੀ ਆਪ ਬੰਦਾ ਨਾਲ ਲੱਗਣਾ ਚਾਹੀਦਾ। ਹੁਣ ਅਸੀਂ ਹਰੇਕ ਕੰਮ ਦੇ ਜਾਣੀ ਜਿੰਨੀ ਟੀਮ ਆ ਸਾਰੇ ਖੁਦ ਆਪ ਨਾਲ ਲੱਗਦੇ ਆ। ਜਦੋਂ ਆਪ ਨਾਲ ਲੱਗਦੇ, ਹੁਣ ਅਸੀਂ ਟਰੈਕਟਰ ਇੱਥੇ ਲਾਏ ਆਪਦੇ, ਸਾਨੂੰ ਬਿਨਾਂ ਕਹੇ ਤੋਂ ਜਿੰਨੇ ਟਰੈਕਟਰ ਲੱਗੇ ਆ, ਮੈਨੂੰ ਨਹੀਂ ਲੱਗਦਾ ਵੀ ਉਵੇਂ ਆ ਜਾਣਗੇ ਬਿਨਾਂ ਕਹੇ ਤੋਂ, ਸਾਰੇ ਬਿਨਾਂ ਕਹੇ ਤੋਂ ਆਏ, ਬਿਨਾਂ ਲਾਲਚ ਤੋਂ ਵੀ ਆਪਦੀ ਆਪ। ਅਸੀਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਵੀਰਾਂ ਨੇ ਸਾਨੂੰ ਮੰਨ ਲਓ ਵੀ ਸਹਾਇਤਾ ਕੀਤੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਦੂਜੀ ਗੱਲ ਪੰਜਾਬ ਸਰਕਾਰ ਦਾ ਅਤੇ ਐਮ ਐਲ ਏ ਸਾਹਿਬ ਦਾ ਵੀ ਬੜਾ ਧੰਨਵਾਦ ਆ, ਅਤੇ ਆਪਾਂ ਨੂੰ ਸਹਿਯੋਗ ਵੀ ਬਹੁਤ ਵੱਡਾ ਵੀ ਜਿਹੜੀ ਚੀਜ਼ ਉਹ ਕਹਿੰਦੇ ਤੁਸੀਂ ਜਿੰਨੇ ਪੈਸੇ ਲਾ ਲਓਗੇ ਉਨੇ ਪੈਸੇ ਤੁਹਾਨੂੰ ਮਿਲਣਗੇ, ਪਰ ਲਾਓ ਸਹੀ ਕੰਮ 'ਤੇ, ਗਲਤ ਵਰਤੋਂ ਨਾ ਹੋਵੇ, ਅਤੇ ਪੈਸਿਆਂ ਵੱਲੋਂ ਕੋਈ ਕਮੀ ਪੇਸ਼ੀ ਨਹੀਂ, ਨਾ ਐਮ ਐਲ ਏ ਸਾਹਿਬ ਵੱਲੋਂ ਨਾ ਸਰਕਾਰ ਵੱਲੋਂ। ਹਾਂਜੀ
ਕੋਈ ਪਾਰਟੀ ਨਹੀਂ ਤੌਰ 'ਤੇ ਨਹੀਂ, ਅਸੀਂ ਜਿਹੜੀ ਮੁੱਖ ਮੰਤਰੀ ਸਾਹਿਬ ਦੀ ਨਸ਼ਾ ਛਡਾਊ ਜਿਹੜੀ ਮੁਹਿੰਮ ਆ, ਉਹਦਾ ਅਸੀਂ ਡਟ ਕੇ ਸਾਥ ਦਿੰਦੇ ਹਾਂ ਅਤੇ ਇਵੇਂ ਸਾਥ ਦੇਵਾਂਗੇ, ਕਿਉਂਕਿ ਮੁੱਖ ਮੰਤਰੀ ਸਾਰਿਆਂ ਦਾ ਸਾਂਝਾ ਹੈ, ਸਾਰਿਆਂ ਦਾ ਹੈ, ਮੇਰਾ ਵੀ ਹੈ, ਤੁਹਾਡਾ ਵੀ ਹੈ, ਅਕਾਲੀਆਂ ਦਾ ਵੀ, ਕਾਂਗਰਸੀਆਂ ਦਾ ਵੀ।
ਹਾਂਜੀ।
ਇੱਥੇ ਅਸੀਂ ਪਾਰਟੀਬਾਜ਼ੀ 'ਚ ਨਹੀਂ ਆਉਣਾ, ਕਿਉਂਕਿ ਸਰਕਾਰ ਵੱਲੋਂ ਚੰਗਾ ਸਟੈਪ ਚੱਕਿਆ ਗਿਆ, ਉਹਨੂੰ ਅਗਾਂਹ ਲਾਗੂ ਅਸੀਂ ਕਰਾਉਣਾ ਹੁੰਦਾ ਪਿੰਡਾਂ 'ਚ, ਸਾਡਾ ਉਹ ਸਾਡਾ ਫਰਜ਼ ਬਣਦਾ। ਅਤੇ ਇਸ ਕਰਕੇ ਅਸੀਂ ਉਹਨਾਂ ਦੀ ਜਿਹੜੀ ਇਹ ਨਸ਼ਾ ਚੰਗੋ ਬਹੁਤ ਉਹਨਾਂ ਦੀ ਸ਼ਲਾਘਾ ਕਰਦੇ ਹਾਂ, ਜਿਹੜਾ ਉਹਨਾਂ ਨੇ ਇੰਨੀ ਪੀੜਾ ਖੁਦ ਮਹਿਸੂਸ ਕੀਤੀ ਹੈ ਵੀ ਇਹ ਸਾਡੀ ਪੀੜਾ ਹੈ, ਅਤੇ ਅਸੀਂ ਉਹਨਾਂ ਦਾ ਸਾਥ ਦੇਵਾਂਗੇ ਅਤੇ ਦਿੰਦੇ ਰਵਾਂਗੇ। ਚੰਗੇ ਕੰਮ ਦਾ ਹਮੇਸ਼ਾ ਸਾਥ ਦਿੱਤਾ ਔਰ ਦਿੰਦੇ ਰਵਾਂਗੇ।
ਜਿਹੜੀ ਸਪੀਡ ਹੁਣ ਫੜੀ ਹੈ ਨਾ ਪ੍ਰਸ਼ਾ ਜਿਵੇਂ ਆਪਾਂ ਸਹਿਯੋਗ ਦੇ ਕੇ ਤੇ ਕੋਈ ਬਾਹਲਾ ਵੱਡਾ ਕੰਮ ਨਹੀਂ ਗਾ ਨਸ਼ੇ ਵਾਲਾ ਮੁੱਦਾ ਬਹੁਤ ਜੇ, ਪਰ ਸਹਿਯੋਗ ਆਪਾਂ ਨੂੰ ਦੇਣਾ ਬਣਦਾ ਵੀ ਹੁਣ ਆਪਾਂ ਨੂੰ ਪਤਾ ਆਪਣੇ ਪਿੰਡ 'ਚ ਕੌਣ ਆ ਅਤੇ ਆਪਣੇ ਪਰਿਵਾਰ 'ਚ ਕੌਣ ਆ, ਆਪਦੇ ਤੋਂ ਸ਼ੁਰੂ ਕਰਕੇ ਅਤੇ ਕੋਈ ਲੰਮਾ ਕੇਸ ਨਹੀਂ ਗਾ ਇਹ, ਬਹੁਤ ਜਲਦੀ ਜਿਹੜਾ ਸਾਫ਼ ਹੋ ਸਕਦਾ ਜੀ।
ਬਿਲਕੁਲ ਬਿਲਕੁਲ, ਕੁਛ ਵੀ ਨਹੀਂ, ਸੱਤਾਂ ਦਿਨਾਂ ਦਾ ਕੰਮ ਆ, ਇੱਕ ਹਫ਼ਤੇ ਦਾ ਕੰਮ ਆ।
ਹਾਂਜੀ ਹਾਂਜੀ
ਜਿਸ ਤਰ੍ਹਾਂ ਹੁਣ ਪੁਲਿਸ ਜੇ ਹੁਣ ਸੱਚੇ ਦਿਲੋਂ ਜਿਵੇਂ ਪੁਲਿਸ ਤੁਰ ਪਈ, ਆਪਾਂ ਨਾਲ ਆਪਾਂ ਮਦਦ ਤਾਂ ਆਪਾਂ ਕਰਨੀ ਹੈ, ਠੀਕ ਹੈ।
ਬਹੁਤ ਸਰਗਰਮੀ ਨਾਲ ਕਰ। ਹਾਂਜੀ, ਬਿਲਕੁਲ।
ਉਹਨਾਂ ਨੂੰ ਬੰਦਾ ਜੇ ਫੜ ਕੇ ਅਸੀਂ ਦਿੱਤਾ, ਪਰ ਇਹਦੇ 'ਚ ਦੋ ਗੱਲਾਂ ਹੁੰਦੀਆਂ, ਕਿਉਂਕਿ ਜਿਹੜੇ ਨਸ਼ਾ ਕਰਨ ਵਾਲੇ ਆ ਨਾ, ਉਹਨਾਂ ਨੂੰ N D P S act ਜਿਹੜਾ ਪਰਚਾ ਦਿੱਤਾ ਜਾਂਦਾ, ਉਹ ਵੀ ਰੋਗੀ ਮੰਨਦਾ। ਸਮਗਲਰ ਹੋਰ ਚੀਜ਼ ਹੁੰਦੀ ਹੈ, ਨਸ਼ਾ ਕਰਨ ਵਾਲਾ ਹੋਰ ਚੀਜ਼ ਹੁੰਦੀ ਹੈ। ਇਸ ਕਰਕੇ ਜਿਹੜੇ ਕਰਨ ਵਾਲੇ ਆ ਉਹਨਾਂ ਨੂੰ ਤਾਂ ਰੋਗੀ ਗਿਣਦੀ, ਸਰਕਾਰ ਨੇ ਵੀ ਕਿਹਾ ਅਸੀਂ ਰੋਗੀ ਮੰਨਦੇ ਹਾਂ, ਉਹਨਾਂ ਨੂੰ ਇਲਾਜ ਦੀ ਜ਼ਰੂਰਤ ਆ ਤੇ ਅਸੀਂ ਕਾਉਂਸਲਿੰਗ, ਇਲਾਜ, ਕਿਉਂਕਿ ਮੈਂ ਮਹਿਕਮੇ 'ਚ ਰਿਹਾ ਸੀ ਸਾਰਾ ਕੁਛ, ਮੈਂ ਸਾਡਾ ਤੁਹਾਡਾ ਸਾਥ ਚਾਹੀਦਾ ਆਪਣੇ ਹੱਥ ਕੋਈ ਵੱਡੀ।
ਇੱਕ ਨਾ
ਸਾਰੇ ਮੁੰਡੇ ਨਾਲ ਆ ਵੀ ਹੱਥ ਖੜੇ ਕਰਕੇ, ਠੀਕ ਹੈ ਨਾ? ਨਸ਼ਾ ਲੌਂਗੋ ਦੇ ਵਿੱਚ ਵਿਕਣ ਦੇਵਾਂਗੇ ਤੇ ਨਾ ਕਿਸੇ ਨੂੰ ਕਰਨ ਦੇਵਾਂਗੇ। ਇਸ ਗਰਾਊਂਡ 'ਚੋਂ ਸਹੁੰ ਖਾ ਕੇ ਆਪਾਂ ਤੁਰਨਾ, ਠੀਕ ਹੈ ਜੀ। ਸਾਰੇ ਜਿੰਨੇ ਵੀ ਆ ਵੀਰ ਖੜੇ ਆ, ਚਲੋ ਅਸੀਂ ਕੰਮ ਦੀ ਰੁੱਤ ਆ, ਹਜੇ ਸਾਰੇ ਆ ਨਹੀਂ ਸਕੇ।
ਇੱਕ ਸਤਪਾਲ ਮੁੰਡਾ ਛਿੰਦਾ ਜਿਹੜਾ ਲੱਕੜ ਦਾ ਕੰਮ ਕਰਦਾ, ਸਭ ਤੋਂ ਵੱਡਾ ਯੋਗਦਾਨ ਇਹਦੇ ਤੇ ਇਹਦਾ।
ਹਾਂ, ਇਹਦੀ ਇਹਦਾ ਹਾਂ ਇਹਨੇ ਬਹੁਤ ਉਦਣ ਹਾਂ
ਇਹਨੇ ਆਪਦਾ ਕੰਮ ਛੱਡ ਕੇ ਜਿੰਨੇ ਦਿਨ ਇੱਥੇ ਕੰਮ ਚੱਲਿਆ, ਸਾਨੂੰ ਇਹਨੇ ਟਰੈਕਟਰਾਂ 'ਤੇ ਬੈਠਿਆਂ ਨੂੰ ਪਾਣੀ ਪਿਆਇਆ ਪਿੰਡੋਂ, ਠੰਡਾ ਪਾਣੀ ਲਿਆ ਲਿਆ ਕੇ। ਸੁਬਾਹ ਆ ਜਾਂਦਾ ਸੀ ਅਤੇ ਸ਼ਾਮ ਨੂੰ ਇਹ ਜਾਂਦਾ ਸੀਗਾ, ਅਤੇ ਆਪਦਾ ਕੰਮ ਛੱਡ ਕੇ ਅਤੇ ਸਾਨੂੰ ਇਸ ਗੱਲ ਨਾਲ ਸਾਡਾ ਹੌਸਲਾ ਵਧਿਆ ਵੀ ਜਦੋਂ ਵੀ ਵੀ ਜਾਣੀ ਸਾਨੂੰ ਵੀ ਬਹੁਤ ਵੱਡਾ ਯੋਗਦਾਨ ਆ, ਵੀ ਜਾਣੀ ਸਾਡਾ ਹੋਰ ਹੌਸਲਾ ਵਧਿਆ ਸਾਨੂੰ ਜਾਣੀ।
ਆ ਨੇੜੇ ਇੱਥੇ ਜਾਂਦੇ ਆ ਜਾ, ਆ ਜਾ। ਹਾਂ, ਇਹ ਬੱਚਾ ਲੱਕੜ ਦਾ ਟੌਪ ਦਾ ਮਿਸਤਰੀ ਆ, ਕਿਉਂਕਿ ਮੈਂ ਇਹਦਾ ਕੀਤਾ ਹੋਇਆ ਕੰਮ, ਉਹਦੇ ਅਮਰੀਕੇ ਦੇ ਕੰਮ ਕਰਦਾ ਸੀ, ਮੈਂ ਵੇਖ ਕੇ ਆਇਆ, ਤੇ ਮੇਰਾ ਖਿਆਲ ਆ ਵੀ ਨਹੀਂ ਇਹਦੇ ਵਰਗਾ ਵੀ ਕਰ ਸਕਦਾ ਜਿੰਨਾ ਤੇ, ਪਰ ਇਹ ਉਹ ਕੰਮ ਛੱਡ ਕੇ ਸਾਰਾ ਦਿਨ ਗਰਾਊਂਡ 'ਚ ਪਾਣੀ ਦੀ ਸੇਵਾ ਹੈ।
ਹਾਂ, ਪੂਰਾ ਟੌਪ ਦਾ ਮਿਸਤਰੀ ਹੈ। ਜਿੰਨੇ ਦਿਨ ਚੱਲਿਆ ਕੰਮ।
ਸਿੰਦੇ ਤੇਰਾ ਬਹੁਤ ਧੰਨਵਾਦ ਕਰਦਾ।
ਹਾਂ, ਬਹੁਤ ਬਹੁਤ ਧੰਨਵਾਦ ਆ ਜਾਣੀ।
ਤੇ ਆਦਾ ਨੰਬਰ ਬੋਲਦੇ, ਜੇ ਕਿਸੇ ਨੇ ਕੰਮ ਧੰਦਾ ਵੀ ਲੱਕੜ ਦਾ ਵੀਰ ਤੋਂ ਕਰਾਉਣਾ ਹੋਵੇ ਤੇ ਇਹਦੇ ਨਾਲ ਸੰਪਰਕ ਕਰੇ। ਆਪਣੇ ਜੱਟਾਂ ਦਾ ਮੁੰਡਾ ਤੇ ਬਹੁਤ ਵਧੀਆ ਇਹ ਕੰਮ ਕਰਦਾ, ਤੇ ਇਹਨੂੰ ਵੀ ਆਪਣਾ ਸਾਰਿਆਂ ਨੂੰ ਸਹਿਯੋਗ ਦੇਣਾ, ਕਿਉਂਕਿ ਕਰਮ ਕੰਮ ਇੱਕ ਕਰਮ ਹੁੰਦਾ, ਉਹਦੇ 'ਚ ਕੋਈ ਮੈਂ ਕੋਈ ਵੀ ਕਰ ਸਕਦਾ। ਸਿੰਦੇ ਤੇਰਾ ਕਿੰਨਾ ਨੰਬਰ ਬੋਲਦੇ ਹੋ?
ਨੜਿਨਵੇਂ ਇੱਕ ਛਿਆਲੀ ਜ਼ੀਰੋ ਬਾਈ ਅੱਸੀ।
ਨੜਿਨਵੇਂ ਇੱਕ ਛਿਆਲੀ ਜ਼ੀਰੋ ਬਾਈ ਅੱਸੀ। ਕਿਸੇ ਨੇ ਵੀ ਲੱਕੜ ਦਾ ਕੰਮ ਕਰਾਉਣਾ, ਅੰਦਰ ਅਲਮਾਰੀਆਂ ਦਾ, ਬੈੱਡਾਂ ਦਾ, ਇੱਕ ਵਾਰੀ ਕਰਾ ਕੇ ਦੇਖੋ, ਜੇ ਤੁਸੀਂ ਆਪ ਨਾ ਆਸ਼ੀਸ਼ ਕਰ ਉੱਠੋ, ਕਿਉਂਕਿ ਮੈਂ ਖੁਦ ਵੇਖ ਕੇ ਆਇਆ ਉਹਦੇ ਦਾ ਕੰਮ। ਠੀਕ ਹੈ ਜੀ, ਸਾਰਿਆਂ ਨੇ ਆਪਾਂ ਇਸੇ ਤਰ੍ਹਾਂ ਹੀ ਵੱਧ ਤੋਂ ਵੱਧ ਗਰਾਊਂਡ 'ਚ ਬੱਚਿਆਂ ਨੂੰ ਲੈ ਕੇ ਆਉਣਾ, ਠੀਕ ਹੈ।
ਹੁਣ ਇੱਕ ਬੇਨਤੀ ਹੋਰ ਕਰਨੀ, ਜਿੰਨੇ ਆਪਣੇ ਬੱਚੇ ਆ, ਆਪਾਂ ਬੂਟਿਆਂ ਬੂਟੇ ਲਾਉਣ ਦਾ ਕੰਮ ਚਲਾਉਣਾ।
ਤੁਸੀਂ ਮੇਰੇ ਧੀਆਂ ਪੁੱਤ ਹੋ ਮੇਰੇ। ਹਾਂਜੀ ਹਾਂਜੀ
ਆਪਾਂ ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਇੱਕ ਬੂਟੇ ਆਪਾਂ ਸਾਡੇ ਨਾਲ ਵੀ ਲਵਾਓ। ਇੱਕ ਆਪਾਂ ਇਹ ਆ ਵੀ ਜਿਹੜਾ ਬੂਟਾ ਲਾਇਆ ਉਹ ਆਪਾਂ ਜਾਣੀ ਕੋਸ਼ਿਸ਼ ਇਹ ਆ ਵੀ ਪਾਲਣਾ, ਉਹਦੇ ਚੋਂ ਸੁੱਕਣ ਨਹੀਂ ਦੇਣਾ ਕੋਈ ਬੂਟਾ ਜਿੰਨੇ ਵੀ।
ਸਰਕਾਰੀ ਨਰਸਰੀ ਤੋਂ ਆਧਾਰ ਕਾਰਡ 'ਤੇ ਬੂਟੇ ਮਿਲਦੇ ਆ, ਆਪਾਂ ਨੂੰ ਪਤਾ ਹੋਣਾ ਚਾਹੀਦਾ।
ਹਾਂ, ਮਿਲਦੇ। ਹਾਂ ਹਾਂ ਹਾਂਜੀ, ਇੱਕ ਦੇ
ਮੇਰੇ ਖਿਆਲ ਸਤਾਰਾਂ ਬੂਟੇ ਮਿਲਦੇ ਇੱਕ ਆਧਾਰ ਕਾਰਡ 'ਤੇ, ਸ਼ਾਇਦ ਇੰਨੇ ਹੀ ਮਿਲਦੇ ਆ, ਪੰਦਰਾਂ।
ਪੰਦਰਾਂ ਚੱਲ। ਹਾਂ ਹਾਂ
ਹਾਂ ਚਲੋ ਪੰਦਰਾਂ ਸਤਾਰਾਂ ਕੇ ਹੋਏ, ਚਲੋ ਜਾਣਦੇ ਆਪਾਂ, ਉਹਨਾਂ ਨਾਲ ਕਰ ਲਾਂਗੇ ਸੰਪਰਕ।
ਹਾਂ ਬੂਟਿਆਂ ਦਾ ਤਾਂ ਹੁਣ ਆਪਾਂ ਨੂੰ ਮੁੰਡਾ ਜਿਹੜਾ ਬਾਹਰੋਂ ਜਿਨ੍ਹਾਂ ਨੇ ਆਪਾਂ ਨੂੰ ਫੰਡ ਭੇਜਿਆ, ਅਮਨਪ੍ਰੀਤ ਹੋਣਾ, ਉਹਨਾਂ ਨੇ ਬੂਟਿਆਂ ਦਾ ਤਾਂ ਸਾਨੂੰ ਇਹ ਵੀ ਕਿਹਾ ਵੀ ਤੁਸੀਂ ਬੂਟੇ ਲਾਓ, ਅਸੀਂ ਬੂਟਿਆਂ ਵਾਸਤੇ ਵੱਖਰਾ ਫੰਡ ਭੇਜਾਂਗੇ ਬਾਹਰੋਂ, ਵਧੀਆ ਬੂਟੇ ਲਾਓ।
ਅਤੇ ਬੂਟੇ ਵੀ ਆਪਾਂ ਚੰਗੇ ਲਿਆ ਕੇ ਲਾਵਾਂਗੇ, ਜਿਵੇਂ ਫਲ ਫਲਦਾਰ ਬੂਟੇ ਆ ਉਹਦੇ ਰਵਾਇਤੀ ਬੂਟੇ। ਹੂੰ ਬਹੁਤ ਚੰਗੀ ਗੱਲ ਹੈ।
ਬਹੁਤ ਬਹੁਤ ਧੰਨਵਾਦ ਆ ਅਤੇ ਬੜੀ ਵਧੀਆ ਸੋਚ ਉਹਨਾਂ ਦੀ।
ਨਹੀਂ, ਆਪਣੇ ਪਿੰਡ ਨੇ ਅੱਗੇ ਵੀ ਬਹੁਤ ਵਧੀਆ ਵਧੀਆ ਕੰਮ ਕੀਤੇ ਆ, ਮੈਂ ਆਪਣੇ ਆਪ 'ਤੇ ਕੋਈ ਵੱਡੀ ਗੱਲ ਨਹੀਂ ਇਹ।
ਹਾਂਜੀ, ਅਤੇ ਹਾਂ, ਅਤੇ ਸਾਡਾ ਇਹ ਚੀਜ਼ ਨਾਲ ਹੌਸਲਾ ਹੋਰ ਵੀ ਜ਼ਿਆਦਾ ਵਧਿਆ ਵੀ ਜਾਣੀ ਚਲੋ ਅੱਗੇ ਜੇ ਮਾੜੀ ਮੋਟੀ ਕਮੀ ਪੇਸ਼ੀ ਸਾਨੂੰ ਉਹ ਵੀ ਮਹਿਸੂਸ ਨਹੀਂ ਹੋਣੀ ਹੁਣ ਇਹ ਵੀ ਜਾਣੀ ਚੱਲ।
ਸਾਡਾ ਹਸਪਤਾਲ ਆ ਟੌਪ 'ਤੇ ਚੱਲ ਰਿਹਾ, ਸਕੂਲ ਸਾਡਾ ਵਧੀਆ ਚੱਲ ਰਿਹਾ, ਗਰਾਊਂਡ ਦਾ ਕੰਮ ਅਸੀਂ ਸ਼ੁਰੂ ਕਰ ਲਿਆ, ਇਹ ਤੋਂ ਅੱਗੇ ਪਿੰਡ ਦੇ ਪਾਰਕ ਹੈ ਉਹ ਸ਼ੁਰੂ ਕਰ ਲਾਂਗੇ।
ਹਾਂਜੀ, ਬਸ ਪਾਰਕ ਦਾ ਕਰਨਾ ਜੀ, ਬਸ ਹਫ਼ਤੇ ਦੇ ਵਿੱਚ ਵਿੱਚ ਪਾਰਕ ਦਾ ਕੰਮ ਨਾ।
ਅਤੇ ਹਾਂ, ਇਹ ਪਿੰਡ ਆਸੇ ਪਾਸੇ ਦੇ ਪਿੰਡਾਂ 'ਚੋਂ ਇੱਕ ਨਮੂਨੇ ਦਾ ਪਿੰਡ, ਅਸੀਂ ਕਹਿੰਦੇ ਸਾਰੇ ਹੀ ਬਣਨ, ਸਾਰੇ ਹੀ ਸਾਡੇ ਹੀ ਪਿੰਡ ਹੈ, ਸਾਡੇ ਸਾਡਾ ਤਾਂ ਸਹਿਯੋਗ ਲੈ ਲਓ ਭਾਈ ਜੀ ਨੂੰ ਚਾਹੀਦਾ।
ਠੀਕ ਆ ਵੀ ਸਾਰਿਆਂ ਨੂੰ ਬੱਚਿਓ ਵੱਧ ਤੋਂ ਵੱਧ ਗਰਾਊਂਡ 'ਚ ਆਉਣਾ, ਆਪਦੇ ਨਾਲ ਦਿਆਂ ਨੂੰ ਵੀ ਲੈ ਕੇ ਆਉਣਾ, ਠੀਕ ਹੈ। ਨਾਲ ਪੜ੍ਹਨਾ ਵੀ ਆ ਤੇ ਨਾਲ ਖੇਡਣਾ ਵੀ ਹੈ, ਤੇ ਤੰਦਰੁਸਤੀ ਦਾ ਸਭ ਤੋਂ ਵੱਡਾ ਰਾਜ ਇਹੀ ਹੈ। ਤੇ ਇੱਥੇ ਆਪਾਂ ਵੀਡੀਓ ਖਤਮ ਕਰਦੇ ਹਾਂ ਜੀ, ਤੇ ਸਾਡਾ ਸਹਿਯੋਗ ਦਿਓ। ਤੁਹਾਨੂੰ ਸਾਡੇ ਪਿੰਡ ਦਾ ਕੰਮ ਕਿਸ ਤਰ੍ਹਾਂ ਲੱਗਿਆ ਤੇ ਤੁਸੀਂ ਆਪਣੇ ਪਿੰਡ ਬਾਰੇ ਸਾਨੂੰ ਦੱਸੋ। ਇੱਥੇ ਵੀਡੀਓ ਨੂੰ ਸਮਾਪਤ ਕਰਦੇ ਹਾਂ ਤੇ ਮੁੱਖ ਮੰਤਰੀ ਸਾਹਿਬ ਦਾ ਫਿਰ ਧੰਨਵਾਦ। ਨਸ਼ਾ ਛਡਾਊ ਮੁਹਿੰਮ ਦੇ ਵਿੱਚ ਮੁੱਖ ਮੰਤਰੀ ਸਾਹਿਬ ਦਾ ਡਟ ਕੇ ਸਾਥ ਦੇਵਾਂਗੇ ਤੇ ਉਹਨਾਂ ਨੂੰ ਸਾਡੀ ਅਪੀਲ ਵੀ ਹੈ। ਗਰਾਊਂਡ ਦੀ ਤੁਹਾਡੀ ਸਾਢੇ ਚੌਵੀ ਲੱਖ ਆਈ ਆਪਾਂ ਨੂੰ, ਸਾਢੇ ਚੌਵੀ ਲੱਖ ਗ੍ਰਾਂਟ ਹੈ ਜਿਹੜੀ ਸਾਨੂੰ ਆ ਚੁੱਕੀ ਹੈ, ਤੇ ਬਾਕੀ ਵੀ ਸਾਡੀ ਹੁਣ ਰੁਕਣ ਨਾ ਦੇ ਆ ਜੀ, ਇਹ ਬੇਨਤੀ ਅਸੀਂ ਕਰਦੇ ਹਾਂ।
ਹਾਂਜੀ।
ਠੀਕ ਹੈ ਜੀ, ਤੇ ਸਾਰੇ ਸਾਰਾ ਤੁਹਾਡੇ ਨਾਲ ਸਮਰਥਨ ਹੈ ਜੀ। C M ਸਾਹਿਬ ਤੁਹਾਡਾ ਧੰਨਵਾਦ, ਤੁਸੀਂ ਇੰਨਾ ਦਰਦ ਮਹਿਸੂਸ ਕੀਤਾ। ਤੇ ਇੱਕ ਵਾਰੀ ਸਾਰੇ ਪਿੰਡ ਵਾਲਿਆਂ ਦਾ ਫਿਰ ਮੇਰੇ ਵੱਲੋਂ ਬਹੁਤ ਧੰਨਵਾਦ। ਤੇ ਛੇਤੀ ਅਸੀਂ ਜਿਹੜੇ ਟ੍ਰਾਇਲ ਆ ਉਹ ਇੱਥੇ ਸ਼ੁਰੂ ਮੈਂ ਕਰਾਊਂਗਾ, ਤੇ ਵੱਧ ਤੋਂ ਵੱਧ ਬੱਚੇ ਇੱਥੇ ਪਹੁੰਚੋ ਤੇ ਆਪਦਾ ਲਾਭ ਉਠਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।